ਜੇ ਲੋੜ ਪਈ ਤਾਂ ਅਸੀਂ ਪੰਜਾਬ ਲੈਵਲ ਤੇ ਸਾਰੀਆਂ ਬਾਰਾਂ ਸਟੇ ਜ਼ਰੂਰ ਕਰਾਂਗੇ।
ਮਲਿਕ ਜੀ ਤੇ ਇਲੀਗਲ ਪਰਚਾ ਦਰਜ ਕੀਤਾ ਗਿਆ ਵਾ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਰਿਪਰੈਜ਼ੈਂਟੇਸ਼ਨ ਦੇਣ SSP ਸਾਹਿਬ ਕੋਲ ਆਏ ਸੀਗੇ।
ਜੀ। ਨਵੀਨ ਜੀ,
ਸਰ, ਇੱਕ ਗੱਲ ਬੜੀ ਮਤਲਬ ਕਲੀਅਰ ਹੈ ਕਿ ਇੱਕ ਇਕੱਲਾ ਸੈਂਕੜੇ ਚਾਰ ਹਜ਼ਾਰਾਂ ਤੇ ਵਕੀਲਾਂ ਦਾ ਭਾਈਚਾਰਾ ਸੈਂਕੜਿਆਂ ਵਿੱਚ ਨਹੀਂ, ਹਜ਼ਾਰਾਂ ਵਿੱਚ ਨਹੀਂ, ਲੱਖਾਂ ਵਿੱਚ ਹੈ। ਅਸੀਂ ਸਾਰੇ ਵਕੀਲ ਅੱਜ ਹਿਮਾਂਸ਼ੂ ਮਲਿਕ ਜੀ ਦੇ ਨਾਲ jagraon ਦੇ ਵਕੀਲ ਇੱਥੇ ਆਏ ਨੇ।
ਜੋ ਹਿਮਾਂਸ਼ੂ ਜੀ ਦੀ ਹਮਾਇਤ ਦੇ ਵਿੱਚ ਪੂਰੀ ਭਾਈਚਾਰਾ ਅੱਜ ਪਹੁੰਚਿਆ ਹੈਗਾ ਵਕੀਲ ਸਾਹਿਬ, ਤੇ SSP ਨਾਲ ਕੀ ਗੱਲਬਾਤ ਹੋਈ ਤੁਹਾਡੀ?
ਦੇਖੋ, ਜੋ ਹਿਮਾਂਸ਼ੂ ਮਲਿਕ ਜੀ ਤੇ ਇਲੀਗਲ ਪਰਚਾ ਦਰਜ ਕੀਤਾ ਗਿਆ ਵਾ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਰਿਪਰੈਜ਼ੈਂਟੇਸ਼ਨ ਦੇਣ SSP ਸਾਹਿਬ ਕੋਲ ਆਏ ਸੀਗੇ।
ਜੀ।
ਅੱਜ SSP ਸਾਹਿਬ ਨੇ ਸਾਡੀ ਗੱਲ ਸੁਣੀ ਹੈ।
ਜੀ।
ਅਸੀਂ ਉਹਨਾਂ ਨੂੰ ਬੜਾ ਐਕਸਪਲੇਨ ਕੀਤਾ ਤੱਥਾਂ ਬਾਰੇ। ਉਹਨਾਂ ਨੂੰ ਤੱਥਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹ ਸਾਡੇ ਇਸ ਮੁੱਦੇ ਉੱਤੇ ਪ੍ਰੋਪਰ ਵਿਚਾਰ ਜ਼ਰੂਰ ਕਰਨਗੇ ਤੇ ਇੱਕ ਰੀਜਨੇਬਲ ਟਾਈਮ ਦੋ ਤਿੰਨ ਦਿਨਾਂ ਦੇ ਵਿੱਚ ਜਾਂ ਉਹ ਜਿੰਨੀ ਜਲਦੀ ਉਹ ਕਰ ਸਕਦੇ ਆ ਉਨੀ ਜਲਦੀ ਹਿਮਾਂਸ਼ੂ ਮਲਿਕ ਜੀ ਤੇ ਜੋ ਪਰਚਾ ਹੋਇਆ ਵਾ ਉਹਦੀ ਨਿਸ਼ਪਕਸ਼ ਜਾਂਚ ਦੁਬਾਰਾ ਕਰਾ ਕੇ ਸਾਨੂੰ ਜੋ ਪ੍ਰੋਪਰ ਇਨਸਾਫ ਬਣਦਾ ਵਾ ਉਹ ਦਵਾਇਆ ਜਾਵੇ।
ਜੀ। ਅੱਛਾ, ਕੀ ਮੰਗ ਹੈਗੀ ਮੇਨ ਜੀ ਆਪਣੀ ਕੀ?
ਮੇਨ ਤਾਂ ਸਾਡੀ ਮੰਗ ਇਹੀ ਹੈ ਜੀ ਕਿ ਜੋ ਵੀ ਐਫ ਆਈ ਆਰ ਦੇ ਅਕੋਰਡਿੰਗਲੀ ਇਹਨਾਂ ਉੱਤੇ ਪਰਚਾ ਦਰਜ ਕੀਤਾ ਗਿਆ ਵਾ ਉਹ ਬਿਲਕੁਲ ਝੂਠਾ ਵਾ।
ਹਾਂਜੀ।
ਜੋ ਪਹਿਲਾਂ ਇਨਵੈਸਟੀਗੇਸ਼ਨ ਵਗੈਰਾ ਹੋਈ ਆ ਉਹਦੇ ਵਿੱਚ ਵੀ ਜਾਂ ਆਪਾਂ ਜੋ ਵੀਡੀਓ ਦੇਖੀ ਵੀ ਆ ਉਹਦੇ 'ਚ ਕਿਤੇ ਵੀ ਕੋਈ ਲੜਾਈ ਝਗੜਾ ਨਹੀਂ ਹੋਇਆ, ਕੋਈ ਵੀ ਨਹੀਂ ਹੋਇਆ। ਜਸਟ ਇੱਕ ਪ੍ਰੀਵੈਂਟਿਵ ਮੈਯਰ ਵਕੀਲ ਸਾਹਿਬ ਵੱਲੋਂ ਲਿਆ ਗਿਆ ਸੀਗਾ, ਜਿਹਨੂੰ ਜ਼ਿਆਦਾ ਵਧਾ ਚੜਾ ਕੇ ਤੂਲ ਦੇ ਕੇ ਇੱਕ ਪਰਚੇ ਦੀ ਸ਼ਕਲ ਦੇ ਦਿੱਤੀ ਗਈ ਹੈ।
ਜੀ।
ਸੋ ਅੱਜ ਇਸ ਇਸ ਪਰਚੇ ਦੇ ਵਿਰੋਧ ਦੇ ਵਿੱਚ ਹੀ ਅਸੀਂ SSP ਸਾਹਿਬ ਨੂੰ ਮਿਲੇ।
ਐਸੋਸੀਏਸ਼ਨ jagraon ਸਾਡੇ ਵਕੀਲ ਭਾਈਚਾਰੇ ਦੇ ਉੱਪਰ ਹਿਮਾਂਸ਼ੂ ਮਲਿਕ ਦੇ ਹੱਕ ਦੇ ਵਿੱਚ SSP ਸਾਹਿਬ ਨੂੰ ਮਿਲੀ ਹੈ ਔਰ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਇਹ ਕਹਿੰਦੇ ਆ ਕਿ ਇਹ ਜਿਹੜਾ ਮਸਲਾ ਹੈਗਾ, ਇਹ ਲਾਜ਼ਮੀ ਤਰੀਕੇ ਦੇ ਉੱਪਰ ਪ੍ਰੋਪਰਲੀ ਘੋਖ ਹੋਣਾ ਚਾਹੀਦਾ ਹੈ ਔਰ ਜੋ ਇਸ ਦੇ ਵਿੱਚ ਦੋਸ਼ੀ ਵਿਅਕਤੀ ਹੈ, ਜਿਨ੍ਹਾਂ ਕੰਨਿਓ ਇਹ ਪਰਚਾ ਕੀਤਾ ਗਿਆ ਹੈ, ਉਹਨਾਂ ਦੇ ਉੱਪਰ ਐਕਸ਼ਨ ਲਿੱਤਾ ਜਾਵੇ।
ਜੀ। ਜੀ।
ਅਸੀਂ ਇਹਦਾ ਨਾਲ ਕਿ ਇਸ ਐਜੀਟੇਸ਼ਨ ਨੂੰ ਇਸ ਐਜੀਟੇਸ਼ਨ ਨੂੰ ਜਿੱਥੇ ਤੱਕ ਵੀ ਹੋ ਸਕਿਆ ਅਸੀਂ ਲੈ ਕੇ ਜਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਅਸੀਂ ਆਪਣੇ ਵਕੀਲ ਭਾਈ ਦੇ ਨਾਲ ਹਮੇਸ਼ਾ ਖੜੇ ਔਰ ਖੜੇ ਰਹਾਂਗੇ। ਵਕੀਲ ਭਾਈਚਾਰਾ ਜਿੰਦਾਬਾਦ। ਵਕੀਲ ਭਾਈਚਾਰਾ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ। ਅਸੀਂ ਸਾਰਾ ਵਕੀਲ ਭਾਈਚਾਰਾ ਅੱਜ ਹਿਮਾਂਸ਼ੂ ਮਲਿਕ ਜੀ ਦੀ ਸਪੋਰਟ 'ਚ ਆਏ ਆ।
ਅਸੀਂ ਆਪਦਾ ਜੋ ਕੇਸ ਜਾਂ ਜੋ ਤੱਥ ਸੀ, ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਦੱਸਤੇ ਆ। ਸਾਨੂੰ ਪੂਰੀ ਉਮੀਦ ਆ ਕਿ ਉਹ ਸਾਡੇ ਤੱਥਾਂ ਨੂੰ ਸੁਣਨਗੇ, ਵਿਚਾਰਨਗੇ ਤੇ ਸਾਨੂੰ ਜੋ ਵੀ ਨਿਆਂ ਆ ਉਹ ਮਿਲੂਗਾ। ਤੇ ਇਸ ਕੰਮ ਲਈ ਸਾਡੇ ਨਾਲ ਪ੍ਰਧਾਨ ਜੀ ਤੇ ਪੂਰੀ ਐਗਜ਼ੀਕਿਊਟਿਵ ਟੀਮ ਵੀ ਆਈ ਹੋਈ ਆ। ਅਸੀਂ ਪੂਰੀ ਐਗਜ਼ੀਕਿਊਟਿਵ ਟੀਮ ਤੇ ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਕਿ ਹਿਮਾਂਸ਼ੂ ਮਲਿਕ ਜੀ ਦੀ ਸਪੋਰਟ ਦੇ ਵਿੱਚ ਅਸੀਂ ਸਾਰੇ ਜਾਣੇ ਜਿਹੜੇ ਆਏ ਆ, ਉਹਨਾਂ ਦੇ ਨਾਲ ਹੱਕ 'ਚ ਡਟ ਕੇ ਖੜੇ ਆ। ਤੇ ਉਮੀਦ ਆ ਤੇ ਜਲਦੀ ਹੀ ਤੁਹਾਨੂੰ ਸਾਨੂੰ ਇਨਸਾਫ ਮਿਲੂਗਾ ਤੇ ਸ਼ਹਿਰ ਨੂੰ ਇੱਕ ਵਧੀਆ ਖਬਰ ਮਿਲੂਗੀ।
SSP ਸਾਹਿਬ ਨੇ ਕਿੰਨੇ ਦਿਨ ਕਿਹਾ ਜੀ, ਕਦੋਂ ਤੱਕ ਇਹ ਮਾਮਲਾ ਸੁਲਝਾਇਆ?
ਦੇਖੋ ਜੀ, ਉਹਨਾਂ ਕੋਲ ਕਾਨੂੰਨਨ ਤੌਰ ਤੇ ਸਮਾਂ ਹੈ, ਬਟ ਉਹਨਾਂ ਨੇ ਸਾਨੂੰ ਹਫ਼ਤੇ ਕੁ ਦੇ ਵਿੱਚ ਵਿੱਚ ਇਸ ਮਾਮਲੇ ਤੇ ਕੋਈ ਨਾ ਕੋਈ ਫੈਸਲਾ ਦੇਣ ਦਾ ਸਾਨੂੰ ਆਸ਼ਵਾਸਨ ਦਿੱਤਾ ਵਾ, ਬਟ ਦੇਖੋ ਕੀ ਹੁੰਦਾ ਵਾ।
ਅੱਗੇ ਕੀ ਐਕਸ਼ਨ ਰਹੂਗਾ ਜੀ, ਜੇ ਐਸਐਸਪੀ ਸਾਹਿਬ ਜਾਂ ਇੱਥੇ ਕੋਈ ਮਾਮਲਾ ਨਹੀਂ ਸੁਲਝਦਾ ਜਾਂ ਕੀ ਗੱਲਬਾਤ ਹੈਗੀ ਤੁਹਾਡੀ?
ਨਹੀਂ, ਦੇਖੋ, ਅੱਗੋਂ ਜੋ ਵੀ ਹੋਊਗਾ, ਪਹਿਲਾਂ ਤਾਂ ਅਸੀਂ ਵੇਟ ਐਂਡ ਵਾਚ ਕਰਦੇ ਹਾਂ ਉਹ ਕੀ ਸਾਡੇ ਨਾਲ। ਅਸੀਂ ਪਹਿਲਾਂ ਤੁਹਾਨੂੰ ਕੋਈ ਆਪਣਾ ਕੋਈ ਮੋਡ ਆਫ ਐਕਸ਼ਨ ਦੱਸ ਦਈਏ, ਉਹ ਚੰਗੀ ਗੱਲ ਨਹੀਂ ਹੁੰਦੀ ਹੈ।
ਜੀ।
ਜੇ ਸਾਨੂੰ ਇਧਰੋਂ ਐਸਐਸਪੀ ਸਾਹਿਬ ਵੱਲੋਂ ਹੀ ਇੱਕ ਵਧੀਆ ਖਬਰ ਆਉਂਦੀ ਹੈ ਤਾਂ ਸਾਡਾ ਮੋਡ ਆਫ ਐਕਸ਼ਨ ਕੋਈ ਉਸ ਤੋਂ ਬਾਅਦ ਹੁਣ ਬਣਦਾ ਹੀ ਨਹੀਂ ਹੈ। ਠੀਕ ਹੈ ਜੀ, ਕੋਈ ਆਂਦਾ ਵਾ, ਜੋ ਵੀ ਸਾਨੂੰ ਖਬਰ ਆਏਗੀ ਉਹਦੇ ਮੁਤਾਬਕ ਜੋ ਵੀ ਆ, ਬਾਅਦ 'ਚ ਸਾਡੀ ਮੀਟਿੰਗ ਹੋਏਗੀ, ਮੀਟਿੰਗ ਦੇ ਵਿੱਚ ਜੋ ਵੀ ਯੂਨੈਨਿਮਸਲੀ ਡਿਸੀਜਨ ਹੋਏਗਾ ਉਹ ਬਾਅਦ ਵਿੱਚ ਉਸ ਸਮੇਂ ਹੀ ਦੱਸ ਸਕਦੇ ਹਾਂ।
ਸਹੀ ਹੈ, ਸਹੀ ਹੈ, ਠੀਕ ਹੈ ਸਰ,
ਅਸੀਂ ਇਹ ਸਟੇਵੇ ਕੰਟੀਨਿਊ ਰੱਖਾਂਗੇ ਤੇ ਜੇ ਲੋੜ ਪਈ ਤਾਂ ਅਸੀਂ ਪੰਜਾਬ ਲੈਵਲ ਤੇ ਸਾਰੀਆਂ ਬਾਰਾਂ ਸਟੇਵੇ ਜ਼ਰੂਰ ਕਰਾਂਗੇ, ਜਿੰਨ ਜੇ ਸਾਨੂੰ ਇਨਸਾਫ ਨਾ ਮਿਲੇ।
ਠੀਕ ਹੈ। ਮੇਨ ਆਪਣਾ ਕੀ ਸੀਗਾ, ਮੇਨ ਆਪਣਾ ਕੀ ਹੈਗਾ, ਐਸਐਸਪੀ ਸਾਹਿਬ ਨੂੰ ਕੀ ਦੱਸਿਆ ਹੈਗਾ ਵੀ ਕੀ ਕਰਨ?
ਸਾਡਾ ਮੇਨ ਤਾਂ ਇਹੀ ਹੈ ਜੀ ਵੀ ਜਿਹੜੀ ਇਹ ਹੋਈ ਹੈ ਝੂਠੀ ਐਫ ਆਈ ਆਰ, ਇਹਨੂੰ ਕੈਂਸਲ ਕੀਤਾ ਜਾਵੇ, ਕੈਂਸਲੇਸ਼ਨ ਪਾਈ ਜਾਵੇ ਜੀ।
ਸਰ, ਇੱਕ ਗੱਲ ਬੜੀ ਮਤਲਬ ਕਲੀਅਰ ਹੈ ਕਿ ਇੱਕ ਇਕੱਲਾ, ਦੋ ਗਿਆਰਾਂ, ਤਿੰਨ ਸੈਂਕੜੇ, ਚਾਰ ਹਜ਼ਾਰਾਂ ਤੇ ਵਕੀਲਾਂ ਦਾ ਭਾਈਚਾਰਾ ਸੈਂਕੜਿਆਂ ਵਿੱਚ ਨਹੀਂ, ਹਜ਼ਾਰਾਂ ਵਿੱਚ ਨਹੀਂ, ਲੱਖਾਂ ਵਿੱਚ ਹੈ। ਅਸੀਂ ਸਾਰੇ ਵਕੀਲ ਅੱਜ ਹਿਮਾਂਸ਼ੂ ਮਲਿਕ ਜੀ ਦੇ ਨਾਲ jagraon ਦੇ ਵਕੀਲ ਇੱਥੇ ਆਏ ਨੇ। ਜਿੰਨੇ ਇੱਥੇ ਤੁਹਾਨੂੰ ਦਿਖ ਰਹੇ ਨੇ, ਉਹ ਰੀਪ੍ਰਜ਼ੈਂਟੇਟਿਵ ਕਪੈਸਿਟੀ 'ਚ ਦਿਖ ਰਹੇ ਨੇ, ਤੇ ਪਰ ਸਾਰਾ ਵਕੀਲ ਭਾਈਚਾਰਾ ਹਿਮਾਂਸ਼ੂ ਜੀ ਦੇ ਨਾਲ ਖੜਾ।
ਜੀ।
ਔਰ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦੇ ਹਾਂ ਕਿ ਜਿਹੜੀ ਇਹ ਐਫ ਆਈ ਆਰ ਹੋਈ ਹੈ, ਇਹ ਐਫ ਆਈ ਆਰ ਕੈਂਸਲ ਹੋਣੀ ਚਾਹੀਦੀ ਹੈ। ਤਫਤੀਸ਼ ਤੋਂ ਬਾਅਦ ਸਾਨੂੰ ਉਮੀਦ ਹੈ ਕਿ ਜਿਹੜੇ ਸਹੀ ਤੱਥ ਨੇ ਉਹ ਸਾਹਮਣੇ ਆਣਗੇ ਤੇ ਐਫ ਆਈ ਆਰ ਕੈਂਸਲ ਹੋ ਜਾਏਗੀ। ਨਹੀਂ, ਜਿਵੇਂ ਮੇਰੇ ਸਾਥੀ ਦੋਸਤਾਂ ਨੇ ਦੱਸਿਆ, ਤਾਂ jagraon ਦੀ ਬਾਰ ਦੇ ਨਾਲ ਪੰਜਾਬ ਦੀਆਂ ਸਾਰੀਆਂ ਬਾਰਾਂ ਖੜੀਆਂ ਨੇ ਤੇ ਸਾਨੂੰ ਬਾਰ-ਬਾਰ ਸੁਨੇਹੇ ਆ ਰਹੇ ਨੇ ਵੀ ਦੱਸੋ ਕਿਵੇਂ ਹੈ। ਬਟ ਗਿੰਦਰਾ ਸਾਹਿਬ ਨੇ ਵੀ ਅੱਗੇ ਕਿਹਾ ਵੀ ਪਰਮਾਤਮਾ ਕਰੇ ਕੋਈ ਸੁਖਾਵੀਂ ਖਬਰ ਸੁਣਨ ਨੂੰ ਮਿਲੇ ਤੇ ਅੱਗੇ ਐਜੀਟੇਸ਼ਨ ਜਾਣ ਦੀ ਲੋੜ ਹੀ ਨਾ ਪਏ, ਤੇ ਨਹੀਂ ਤਾਂ ਕੋਈ ਗੱਲ ਨਹੀਂ, ਜੋ ਰਾਸਤੇ ਹੈਗੇ ਨੇ ਸੰਘਰਸ਼ ਦਾ, ਜੋ ਵੀ ਰਸਤਾ ਸਾਡਾ ਵਕੀਲ ਭਾਈਚਾਰਾ ਅਖਤਿਆਰ ਕਰੂਗਾ, ਅਸੀਂ ਉਹ ਰਸਤਾ ਅਖਤਿਆਰ ਕਰਾਂਗੇ।
ਜੀ,
ਪਰ ਨਿਆਂ ਜੇ ਅਸੀਂ ਵਕੀਲ ਨੂੰ ਨਹੀਂ ਦਿਲਾ ਸਕਦੇ, ਫਿਰ ਮੈਨੂੰ ਲੱਗਦਾ ਵੀ ਸਾਨੂੰ ਇਹ ਕਲੇਮ ਕਰਨ ਦੀ ਲੋੜ ਨਹੀਂ ਹੈ ਵੀ ਅਸੀਂ ਲੋਕਾਂ ਨੂੰ ਨਿਆਂ ਦਿਵਾ ਸਕਦੇ।
ਸਹੀ।
ਇਹ ਨਿਆਂ ਸੌ ਪਰਸੈਂਟ ਮਿਲੂਗਾ, ਮੈਨੂੰ ਇਸ ਗੱਲ ਦਾ ਪੂਰਾ ਯਕੀਨ।